ਤਾਂ ਦੋਸਤੋ, ਸੋਚੋ ਜੇਕਰ ਤੁਹਾਨੂੰ ਇੱਕ ਅਜਿਹੀ ਜਗ੍ਹਾ ਦਿਖਾਈ ਜਾਵੇ ਜਿੱਥੇ ਆਮ ਲੋਕਾਂ ਦਾ ਜਾਣਾ ਬਿਲਕੁਲ ਮਨਾਹੀ ਹੋਵੇ, ਜਿੱਥੇ ਸੈਨਾ ਦੀਆਂ ਸਿਕਿਉਰਿਟੀ ਫੋਰਸਸ ਤੈਨਾਤ ਹੋਣ, ਜਿੱਥੇ ਕੋਈ ਗੂਗਲ ਮੈਪ 'ਚ ਵੀ ਸਹੀ ਤਰ੍ਹਾਂ ਦਿਖਾਈ ਨਹੀਂ ਦੇ ਸਕਦਾ ਅਤੇ ਸਭ ਤੋਂ ਵੱਧ ਜਿੱਥੇ ਲੋਕ ਕਹਿੰਦੇ ਨੇ ਕਿ U F O ਅਤੇ aliens ਹੋਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ Area ਇਕਵੰਜਾ ਦੀ, ਜਿਸ ਨੂੰ ਕਿ ਰਹੱਸਮਈ ਜਗ੍ਹਾ ਕਿਹਾ ਜਾਂਦਾ ਹੈ। ਕੀ ਉੱਥੇ aliens ਵਾਕਈ ਹਨ ਜਾਂ ਇਹ ਇੱਕ ਸਾਜ਼ਿਸ਼ ਸਿਧਾਂਤ ਹਨ? ਆਓ ਇਸ ਦਿਲਚਸਪ ਸਫ਼ਰ ਤੇ ਚੱਲੀਏ ਅਤੇ ਜਾਣੀਏ ਕਿ ਸੱਚ ਕੀ ਹੈ। Area ਇਕਵੰਜਾ ਇੱਕ U S Air Force Base ਹੈ ਜੋ ਕਿ Nevada ਦੇ desert ਵਿੱਚ ਹੈ। ਇਸ ਦੀ ਸ਼ੁਰੂਆਤ ਉੱਨੀ ਸੌ ਪਚਵੰਜਾ ਈਸਵੀ ਵਿੱਚ ਹੋਈ ਸੀ, ਜਦੋਂ Cold War ਚੱਲ ਰਹੀ ਸੀ। ਅਮਰੀਕਾ ਚਾਹੁੰਦਾ ਸੀ ਕਿ ਸੋਵੀਅਤ ਯੂਨੀਅਨ ਨਾਲ ਟੈਕਨੋਲੋਜੀ ਦੇ ਮਾਮਲੇ ਵਿੱਚੋਂ ਅੱਗੇ ਨਿਕਲਿਆ ਜਾਵੇ। ਇਸ ਲਈ C I A ਨੇ ਇੱਥੇ ਇੱਕ ਸੀਕ੍ਰੇਟ ਏਅਰਫੀਲਡ ਬਣਾਇਆ, ਜਿੱਥੇ ਨਵੇਂ ਫਾਈਟਰ ਪਲੇਨਸ ਜਿਵੇਂ ਕਿ you to ਜਾਸੂਸੀ ਜਹਾਜ਼ ਅਤੇ ਸਟੀਲਥ ਏਅਰਕ੍ਰਾਫਟ ਦੀ ਟੈਸਟਿੰਗ ਹੁੰਦੀ ਸੀ। ਇਹ ਜਗ੍ਹਾ ਗੂਗਲ ਮੈਪਸ ਵਿੱਚ ਲੰਬੇ ਸਮੇਂ ਤੱਕ ਟੌਪ ਸੀਕ੍ਰੇਟ ਰੱਖੀ। ਲੋਕਾਂ ਨੂੰ ਕੁਝ ਪਤਾ ਨਹੀਂ ਸੀ ਕਿ ਇੱਥੇ ਕੀ ਚੱਲ ਰਿਹਾ ਸੀ। ਇਸ ਨੂੰ ਸਿਰਫ Area ਇਕਵੰਜਾ ਦਾ ਨਾਮ ਦਿੱਤਾ ਹੋਇਆ ਸੀ, ਜੋ ਕਿ ਕੋਡ ਨੇਮ ਸੀ। ਇਸ ਲਈ ਲੋਕਾਂ ਦੀ ਕਿਉਰਿਓਸਿਟੀ ਹੋਰ ਵੀ ਵੱਧਦੀ ਗਈ। Area ਇਕਵੰਜਾ ਦੀ ਸਭ ਤੋਂ ਵੱਧ ਮਿਸਟਰੀ U F O ਨਾਲ ਜੁੜੀ ਹੈ। ਲੋਕ ਕਹਿੰਦੇ ਨੇ ਕਿ ਉੱਨੀ ਸੌ ਸੰਤਾਲੀ ਦੀ ਰੋਜ਼ਵੈਲ ਘਟਨਾ ਤੋਂ ਬਾਅਦ ਜਦੋਂ ਇੱਕ ਅਜੀਬ ਉਡਾਣ ਕ੍ਰੈਸ਼ ਹੋਈ ਸੀ, ਉਸ ਦਾ ਮਲਬਾ ਅਤੇ ਏਲੀਅਨ ਬਾਡੀਜ਼ ਨੂੰ Area ਇਕਵੰਜਾ ਦੇ ਵਿੱਚ ਰੱਖਿਆ ਗਿਆ ਸੀ। ਅਮਰੀਕਾ ਸਰਕਾਰ ਨੇ ਹਮੇਸ਼ਾ ਇਨਕਾਰ ਕੀਤਾ, ਪਰ ਆਈ ਵਿਟਨੈਸ ਕਹਿੰਦੇ ਹਨ ਕਿ ਉਹਨਾਂ ਨੂੰ ਸਟ੍ਰੇਂਜ ਲਾਈਟਸ ਰਾਤ ਦੇ ਸਮੇਂ ਮਾਰੂਥਲ ਵਿੱਚ ਉੱਡਦੇ ਦੇਖੇ ਨੇ। ਇਹ ਲਾਈਟਸ ਨਾ ਤਾਂ ਕਿਸੇ ਆਮ ਹਵਾਈ ਜਹਾਜ਼ ਵਰਗੀ ਸੀ ਅਤੇ ਨਾ ਹੀ ਕੋਈ ਜਾਣੀ ਪਹਿਚਾਣੀ ਟੈਕਨੋਲੋਜੀ ਦੀ। ਕਈ U F O ਉਤਸ਼ਾਹੀ ਮੰਨਦੇ ਹਨ ਕਿ Area ਇਕਵੰਜਾ ਵਿੱਚ ਏਲੀਅਨ ਦੀ ਸਟੱਡੀ ਹੁੰਦੀ ਹੈ ਅਤੇ ਅਮਰੀਕਾ ਨੇ ਸਟੀਲਥ ਟੈਕਨੋਲੋਜੀ ਵੀ aliens ਤੋਂ ਇੰਸਪਾਇਰਡ ਬਣਾਈ। Area ਇਕਵੰਜਾ ਦੀ ਸਭ ਤੋਂ ਖਾਸ ਗੱਲ ਹੈ ਇਸ ਦੀ ਖਤਰਨਾਕ ਸਿਕਿਉਰਿਟੀ। ਜੇਕਰ ਕੋਈ ਵੀ ਆਮ ਇਨਸਾਨ ਇਸ ਦੀ ਬਾਉਂਡਰੀ ਕ੍ਰਾਸ ਕਰਦਾ ਹੈ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾ ਸਕਦੀ ਹੈ। ਪੂਰੇ ਏਰੀਆ ਨੂੰ ਨੋ ਫਲਾਈ ਜ਼ੋਨ ਘੋਸ਼ਿਤ ਕੀਤਾ ਗਿਆ ਹੈ। ਇੱਥੋਂ ਤੱਕ ਕਿ ਕਮਰਸ਼ੀਅਲ ਪਲੇਨਸ ਵੀ ਇੱਥੋਂ ਨਹੀਂ ਉੱਡ ਸਕਦੇ ਹਨ। Area ਇਕਵੰਜਾ ਦੇ ਆਲੇ ਦੁਆਲੇ ਮੋਸ਼ਨ ਸੈਂਸਰ, ਕੈਮਰਾਜ਼ ਅਤੇ ਹਥਿਆਰਬੰਦ ਗਾਰਡ ਤਾਇਨਾਤ ਰਹਿੰਦੇ ਨੇ। ਇਸ ਲਈ ਲੋਕ ਕਹਿੰਦੇ ਨੇ ਕਿ ਜੇ ਕੁਝ ਵੀ ਛੁਪਾਉਣਾ ਹੋਵੇ ਤਾਂ ਸਭ ਤੋਂ ਬੈਸਟ ਜਗ੍ਹਾ ਹੈ Area ਇਕਵੰਜਾ। ਕਈ ਲੋਕਾਂ ਮੁਤਾਬਕ ਇੱਥੇ time travel, weather control machine ਅਤੇ ਏਲੀਅਨ ਕੰਟਰੈਕਟ ਪ੍ਰੋਗਰਾਮ ਚੱਲਦੇ ਹਨ। ਉੱਨੀ ਸੌ ਉਨਾਨਵੇਂ ਵਿੱਚ Bob Lazar ਨਾਮ ਦੇ ਇੱਕ ਵਿਅਕਤੀ ਨੇ ਦਾਅਵਾ ਕੀਤਾ ਸੀ ਕਿ ਉਸਨੇ Area ਇਕਵੰਜਾ ਵਿੱਚ alien spacecraft ਤੇ ਕੰਮ ਕੀਤਾ ਹੈ। ਉਸ ਦੀ ਗੱਲ ਨੇ ਪੂਰੀ ਦੁਨੀਆ ਦੇ ਵਿੱਚ ਹਲਚਲ ਮਚਾ ਦਿੱਤੀ। ਹਾਲਾਂਕਿ ਯੂ ਐਸ ਗਵਰਨਮੈਂਟ ਕਹਿੰਦੀ ਹੈ ਕਿ ਇੱਥੇ ਸਿਰਫ ਏਅਰਕ੍ਰਾਫਟ ਟੈਸਟਿੰਗ ਹੁੰਦੀ ਹੈ, ਪਰ ਲੋਕਾਂ ਨੂੰ ਲੱਗਦਾ ਹੈ ਕਿ ਸੱਚ ਕਾਫੀ ਵੱਖਰਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਫੇਸਬੁੱਕ ਤੇ ਇੱਕ viral event storm area ਇਕਵੰਜਾ They Can't Stop All of Us ਬਣਾਇਆ ਗਿਆ ਸੀ ਅਤੇ ਕਾਫੀ ਲੋਕਾਂ ਨੇ ਸਾਈਨ ਕੀਤਾ ਕਿ ਉਹ ਵੀਹ ਦੋ ਹਜ਼ਾਰ ਉੱਨੀ ਨੂੰ Area ਇਕਵੰਜਾ ਤੇ ਚੜ੍ਹਾਈ ਕਰਨਗੇ ਤਾਂ ਜੋ ਏਲੀਅਨਸ ਨੂੰ ਆਜ਼ਾਦ ਕਰ ਸਕਣ, ਪਰ ਇਸ ਨੇ Area ਇਕਵੰਜਾ ਨੂੰ ਮੁੜ ਤੋਂ ਦੁਨੀਆ ਦੇ ਸਪੌਟਲਾਈਟ ਵਿੱਚ ਲਿਆ ਦਿੱਤਾ। ਤਾਂ ਦੋਸਤੋ, Area ਇਕਵੰਜਾ ਸੱਚਮੁੱਚ ਇੱਕ ਰਹੱਸ ਹੈ। ਕੁਝ ਲੋਕ ਮੰਨਦੇ ਹਨ ਕਿ ਇਹ ਸਿਰਫ ਮਿਲਟਰੀ ਟੈਸਟਿੰਗ ਸਾਈਟ ਹੈ, ਜਦਕਿ ਹੋਰ ਲੋਕਾਂ ਦੇ ਲਈ ਇਹ ਇੱਕ ਏਲੀਅਨਸ ਦੀ ਦੁਨੀਆ ਹੈ। ਜੋ ਵੀ ਹੋਵੇ, ਪਰ ਇਹ ਗੱਲ ਸੱਚ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਸੱਚ ਅੱਜ ਵੀ ਨੇਵਾਡਾ ਦੇ ਟਿੱਬਿਆਂ ਦੇ ਵਿੱਚ ਲੁਕਿਆ ਹੋਇਆ ਹੈ। ਤੁਹਾਡਾ ਕੀ ਵਿਚਾਰ ਹੈ ਕਿ ਏਲੀਅਨ ਸੱਚਮੁੱਚ ਹਨ ਜਾਂ ਫਿਰ ਇਹ ਇੱਕ ਮੂਵੀ ਦੀ ਹੀ ਕਹਾਣੀ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।